ਉਹ ਬਸ ਦੇ ਦੇ।
ਓਏ ਫੜਾ ਓਏ, ਹੈਲੋ। ਬਾਕੀ ਨਾ ਕਰ।
ਸਾਈ ਫੜਾ ਯਾਰ। ਨਹੀਂ ਰਲਦਾ ਬਾਈ ਯਾਰ, ਜਦੋਂ ਨਹੀਂ ਰਲਦਾ। ਇਹ ਮੱਲੋ ਮੱਲੀ ਜ਼ਰੂਰੀ ਆ।
ਬਸ ਕੋਈ ਗੱਲ ਨਹੀਂ, ਉਹ ਕੋਈ ਨਹੀਂ ਭਰਾ।
ਓਏ ਭਰਾ ਹੁਣ ਬਾਈ, ਉਹ ਕੋਈ ਨਹੀਂ, ਸਾਡੀ ਵੀ ਰੱਖ ਯਾਰ।
ਬਸ ਭਰ, ਭਰ ਦੇ ਯਾਰ, ਖੁਸ਼ ਹੋ, ਬਾ ਕਰਤਾ ਹੈ, ਬਹਿ ਜਾ।
ਭਰਾ ਲਾ।
ਕੋਈ ਗੱਲ ਨਹੀਂ, ਖੁਸ਼ ਹੋ ਕੇ, ਖੁਸ਼ ਹੋ ਕੇ ਦੇ ਦੇ ਜੀ, ਊਈਂ ਐ ਬੁੜਕੀ ਜਾਂਦਾ।
ਕੋਈ ਨੀ, ਤੈਨੂੰ ਕੋਈ ਛੱਡ ਦੇ।
ਦੋਸਤੋ, 3610 ਆ, ਬਠਿੰਡਾ ਨੰਬਰ, 1,19,000 ਦਾ ਵਿਕਿਆ। ਆ ਤੁਸੀਂ ਚੈੱਕ ਕਰ ਲਓ, ਮਾਡਲ 90 ਹੈ। ਉਹ ਟਰੈਕਟਰ ਸੁੱਖਾ ਹੈ, ਸੁੱਕਾ ਟਰੈਕਟਰ ਹੈ। ਰੰਗ ਰੂਪ ਦਾ ਤਾਂ ਮਾਡਲ ਦੇ ਹਿਸਾਬ ਨਾਲ ਠੀਕ ਹੈ। ਉਹ ਫਿਟਿੰਗ ਤੇ ਖੜਨੀ ਖੁੜਨੀ ਠੀਕ ਹੈ। ਪਿਛਲੇ ਟਾਇਰ ਹੈਗੇ ਆ ਟਰੈਕਟਰ ਦੇ 60-65 ਪੈਸੇ, ਮੂਹਰਲੇ 90 ਪੈਸੇ ਆ। ਮਗਰਾੜ ਮਰੂੜ ਦੁਬਾਰਾ ਦੇ ਲੱਗੇ ਆ, ਪਰ ਕਿਤੋਂ ਗਲੇ ਗੋਲੇ ਨਹੀਂ। 1,19,000 ਰੁਪਏ ਦਾ ਜੀ, 1990 ਮਾਡਲ, ਬਠਿੰਡਾ ਨੰਬਰ।